ਸਿੰਘ ਸਾਹਿਬ ਗਿਆਨੀ ਰਕबीर ਸਿੰਘ ਤੇ ਪੰ ਸਿੰਘ ਸਾਹਿਬਾਂ ਨੇ ਲਾਈ ਸੀ ਉਹ ਸਜਾ ਇਹਨਾਂ ਨੇ ਸੰਪੂਰਨ ਕਰਕੇ ਅੱਜ ਇੱਥੇ ਦੇਖ ਕਰਾਈ ਆ ਤਾਂ ਹੁਣ ਕਿ ਸੁਧਾਰ ਲਹਿਰ ਨੂੰ ਅੱਜ ਮੀਟਿੰਗ ਕਰਕੇ ਕਿ ਇਸ ਨੂੰ ਖਤਮ ਕੀਤਾ ਜਾਊਗਾ ਇੱਕੋ ਝੰਡੇ ਥੱਲੇ ਜਿਹੜੇ ਇਕੱਠੇ ਨਹੀਂ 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 ਕਾਲੀ ਦਲਚ ਨਗਾਰ ਆ ਉਹਦੇ ਕਰਕੇ ਇਹ ਸੁਧਾਰ ਲਹਿਰ ਬਣੀ ਸੀ ਅੱਜ ਜਿਹੜੀ ਆ ਪ੍ਰਤੀ ਹੋਣੀ ਆ ਕਾਲੀ ਦਲ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਇੱਥੇ ਮੌਜੂਦ ਆ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਕਾਲ ਤਖਤ ਸਾਹਿਬ ਵਿਖੇ ਤਾਂ ਦੱਸ ਜੀ ਕਿ ਜੋ ਸਿੰਘ ਸਾਹਿਬ ਜੀ ਵੱਲੋਂ ਸਜਾਵਾਂ ਜਿਹੜੀਆਂ ਲਗੀਆਂ ਗਈਆਂ ਸੀ ਗਿਆ ਸ਼ਰਮਣੀ ਅਕਾਲੀ ਦਲ ਦੇ ਲੇਟਰ ਸਾਹਿਬਾਂ ਦੀਆਂ ਤਾਂ ਉਹਨਾਂ ਦੇ ਵਿੱਚੋਂ ਪ੍ਰੇਮ ਸਿੰਘ ਚੰਦਰਮਾਜਰਾ ਤਾਂ ਗੁਰਪ੍ਰਤਾਪ ਸਿੰਘ ਵਡਾਲਾ ਜੋ ਜਿਨ੍ਹਾਂ ਨੇ ਸਜਾ ਪੁੱਗਤ ਲਈ ਆ ਤਾਂ ਉਹ ਅੱਜ ਸ੍ਰੀ ਕਾਲ ਤਖਤ ਸਾਹਿਬ ਵਿਖੇ ਪਹੁੰਚੇ ਨੇ ਉਹਨਾਂ ਵੱਲੋਂ ਅਜਰ ਅਰਦਾਸ ਬੇਨਤੀ ਕੀਤੀ ਜਾਣੀ ਆ ਸ੍ਰੀ ਕਾਲ ਤਖਤ ਸਾਹਿਬ ਵਿਖੇ ਤੇ ਉਹਨਾਂ ਦੇ ਨਾਲ ਭਾਈ ਮਨਜੀਤ ਸਿੰਘ ਜੀ ਵੀ ਇੱਥੇ ਮੌਜੂਦ ਹੈਗੇ ਨੇ ਤਾਂ ਜ਼ਰੂਰ ਅ ਜੋ ਕਿਹਾ ਗਿਆ ਆਖਿਆ ਗਿਆ ਕਿ ਜੋ ਜਿੰਨਾ ਵੀ ਸ਼ਰਮਣੀ ਕਾਲੀਦਾਲ ਆ ਇੱਕ ਚੰਡੇ ਥੱਲੇ ਆਵੇ ਸਾਰੇ ਇਕੱਠੇ ਹੋਣ ਤਾਂ ਕਿਹਾ ਜਾ ਰਿਹਾ ਕਿ ਜੋ ਮੀਟਿੰਗ ਹੋਣੀ ਹੈ ਉਹਦੇ ਵਿੱਚ ਸਾਰਾ ਜੋ ਕਹਿ ਸਕਦੇ ਆ ਕਿ ਇਹ ਗੱਲਬਾਤ ਕਰਕੇ ਤਾਂ ਉਸ ਨੂੰ ਖਤਮ ਕੀਤਾ ਜਾਵੇ ਤਾਂ ਸਾਡਾ ਭਾਈ ਮਨਜੀਤ ਸਿੰਘ ਜੀ ਮੌਜੂਦ ਹਨ ਭਾਈ ਸਾਹਿਬ ਜੀ ਅੱਜ ਜੋ ਇਹ ਸਜਾਵਾਂ ਜਿਹੜੀਆਂ ਪੁਕਤਲੀਆਂ ਨੇ ਜਾਂ ਕਿਉਂ ਜੋ ਲੱਗੀਆਂ ਸੀਗੀਆਂ ਸਜਾਵਾਂ ਤਾਂ ਅੱਜ ਪ੍ਰੇਮ ਸਿੰਘ ਚੰਦੂ ਮਹਿਰਾ ਤਾਂ ਗੁਰਪਤਾ ਸਿੰਘ ਵਿਡਾਲਾ ਇੱਥੇ ਪਹੁੰਚੇ ਨੇ ਤੁਸੀਂ ਵੀ ਆਏ ਹੋ ਤਾਂ ਅੱਜ ਕੀ ਅਹਿਮ ਮੀਟਿੰਗ ਹੋਣੀ ਹੈ ਅੱਜ 11 ਵਜੇ ਮੀਟਿੰਗ ਆ ਸਾਡੀ ਇੱਥੇ ਅਮਰਸਰ ਸਾਹਿਬ ਚ ਤੇ ਉਹਦੇ ਚ ਬਾਕੀ ਫੈਸਲੇ ਹੋਣਗੇ ਅੱਜ ਤਾਂ ਜਿਹੜੇ ਇਹਨਾਂ ਨੂੰ ਸਜ਼ਾ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਤੇ ਪੰਚ ਸਿੰਘ ਸਾਹਿਬਾਂ ਨੇ ਲਾਈ ਸੀ ਉਹ ਸਜ਼ਾ ਇਹਨਾਂ ਨੇ ਸੰਪੂਰਨ ਕਰਕੇ ਅੱਜ ਇੱਥੇ ਦੇਖ ਕਰਾਈ ਆ 1100 ਤੋਂ 1100 ਰੁਪਏ ਦਾ ਇਹ ਇਹਨਾਂ ਨੇ ਇਹਦੇ ਵਿੱਚ ਗੋਲਕ ਚ ਪਾਏ ਲੰਗਰ ਵਾਸਤੇ ਤੇ ਹੋਰ ਨਤਮਸਤ ਕੋਣਗੇ ਉਸ ਤੋਂ ਬਾਅਦ 11 ਵਜੇ ਮੀਟਿੰਗ ਆ ਤੇ ਮੀਟਿੰਗ ਤੋਂ ਬਾਅਦ ਫੈਸਲਾ ਲੈ ਕੇ ਦੱਸਾਂਗੇ ਕੀ ਹੋਣਾ ਕੀ ਲੱਗਦਾ ਕਿ ਅੱਜ ਜੋ ਸੁਧਾਰ ਲਹਿਰ ਜੋ ਤੁਸੀਂ ਸ਼ੁਰੂ ਕੀਤੀ ਸੀ ਕਿ ਜਦੋਂ ਆਵਾਜ਼ ਚੱਕੀ ਸੀਗੀ ਕਹਿ ਲਿਆ ਕਿ ਜੋ ਬੇਅਦਬੀਆਂ ਦੇ ਦੋਸ਼ੀ ਨੇ ਉਹਨਾਂ ਨੂੰ ਇੱਥੇ ਆਣਾ ਚਾਹੀਦਾ ਆਪਣੀ ਕਬੂਲਣੀ ਚਾਹੀਦੀ ਆ ਤਾਂ ਉਹ ਸਭ ਕੁਝ ਉਦਾ ਹੀ ਹੋਇਆ ਤਾਂ ਹੁਣ ਕੀ ਸੁਧਾਰ ਲਹਿਰ ਨੂੰ ਅੱਜ ਮੀਟਿੰਗ ਕਰਕੇ ਕੀ ਇਸ ਨੂੰ ਖਤਮ ਕੀਤਾ ਜਾਊਗਾ ਕੁਝ ਘੰਟੇ ਥੱਲੇ ਜਿਹੜੇ ਇਕੱਠੇ ਨਹੀਂ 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 ਵੇਖੋ ਕੋਈ ਨਹੀਂ ਆਜੇ ਕੋਈ ਗੱਲ ਨਹੀਂ ਹੈਗੀ ਅਜੇ ਜਿਹੜੀ ਸੁਧਾਰ ਲਹਿਰ ਆ ਵੇਖੋ ਉਹ ਇਸ ਕਰਕੇ ਹੀ ਭਿਜੜ ਕਾਲੀ ਚ ਨਿਗਾਰ ਹੈ ਉਹਦੇ ਕਰਕੇ ਇਹ ਸਿਹਾਰ ਲਾਈਨ ਬਣੀ ਸੀ ਅਜੇ ਜਿਹੜੀ ਆ ਪ੍ਰਤੀ ਹੋਣੀ ਆ ਕਾਲੀ ਦਲ ਦੀ ਸੱਤ ਮੈਂਬਰੀ ਕਮੇਟੀ ਵੀ ਬਣੀ ਆ ਤੋਂ ਪ੍ਰਤੀ ਕਰੂਗੀ ਉਸ ਤੋਂ ਬਾਅਦ ਜਿਹੜੀਆਂ ਬਾਕੀ ਸਾਰੀਆਂ ਗੱਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਇੱਥੇ ਮੌਜੂਦ ਆ ਸਚ ਕੰਚੀ ਸ੍ਰੀ ਹਰਮੰਦਰ ਸਾਹਿਬ ਸ੍ਰੀ ਕਾਲ ਤਖਤ ਸਾਹਿਬ ਵਿਖੇ ਤਾਂ ਦੱਸ ਜੀ ਕਿ ਜੋ ਸਿੰਘ ਸਾਹਿਬ ਜੀ ਵੱਲੋਂ ਸਜਾਵਾਂ ਜਿਹੜੀਆਂ ਲਗੀਆਂ ਗਈਆਂ ਸੀਗੀਆਂ ਸ਼ਰਮਨੀ ਕਾਲੀ ਦਲ ਦੇ ਲੀਟਰ ਸਾਹਿਬਾਂ ਦੀਆਂ ਤਾਂ ਉਹਨਾਂ ਦੇ ਵਿੱਚੋਂ ਪ੍ਰੇਮ ਸਿੰਘ ਚੰਦਰਮਾਜਰਾ ਤਾਂ ਗੁਰਪ੍ਰਤਾਪ ਸਿੰਘ ਵਡਾਲਾ ਜੋ ਜਿਨ੍ਹਾਂ ਨੇ ਸਜਾ ਪੁੱਗਤ ਲਈ ਆ ਤਾਂ ਉਹ ਅੱਜ ਸ੍ਰੀ ਕਾਲ ਨੂੰ ਅਜਰ ਅਰਦਾਸ ਬੇਨਤੀ ਕੀਤੀ ਜਾਣੀ ਆ ਸ਼੍ਰੀ ਕਲਤਖ ਸਾਹਿਬ ਵਿਖੇ ਤਾਂ ਉਹਨਾਂ ਦੇ ਨਾਲ ਭਾਈ ਮਨਜੀਤ ਸਿੰਘ ਜੀ ਵੀ ਇੱਥੇ ਮੌਜੂਦ ਹੈਗੇ ਨੇ ਤਾਂ ਜ਼ਰੂਰ ਅੱਜ ਇਹਨਾਂ ਦੀ ਇੱਕ ਅਹਿਮ ਜੋ ਕਹਿ ਸਕਦੇ ਆ ਕਿ ਬੈਠਕ ਮੀਟਿੰਗ ਜਿਹੜੀ ਆ ਹੋਣੀ ਆ ਤਾਂ ਉਸ ਦੇ ਵਿੱਚ ਵਿਚਾਰ ਕੀਤਾ ਜਾਣਾ ਕਿਉਂਕਿ ਸਿੰਘ ਸਾਹਿਬ ਜੀ ਵੱਲੋਂ ਜੋ ਕਿਹਾ ਗਿਆ ਆਖਿਆ ਗਿਆ ਕਿ ਜੋ ਜਿੰਨਾ ਵੀ ਸ਼ਰਮਣੀ ਕਾਲੀਦਾਲ ਆ ਇੱਕ ਚੰਡੇ ਥੱਲੇ ਆਵੇ ਸਾਰੇ ਇਕੱਠੇ ਹੋਣ ਤਾਂ ਕਿਹਾ ਜਾ ਰਿਹਾ ਕਿ ਜੋ ਮੀਟਿੰਗ ਹੋਣੀ ਆ ਉਸ ਦੇ ਵਿੱਚ ਸਾਰਾ ਜੋ ਕਹਿ ਸਕਦੇ ਆ ਕਿ ਆ ਗੱਲਬਾਤ ਕਰਕੇ ਤਾਂ ਉਸ ਨੂੰ ਖਤਮ ਕੀਤਾ ਜਾਵੇ ਤਾਂ ਸਾਡੇ ਨਾਲ ਭਾਈ ਮਨਜੀਤ ਸਿੰਘ ਜੀ ਮੌਜੂਦ ਹਨ ਭਾਈ ਸਾਹਿਬ ਜੀ ਅੱਜ ਜੋ ਇਹ ਸਜਾਵਾਂ ਜਿਹੜੀਆਂ ਪੁਕਤਲੀਆਂ ਨੇ ਜਾਂ ਕਿਉਂ ਜੋ ਲੱਗੀਆਂ ਸੀਗੀਆਂ ਸਜਾਵਾਂ ਤਾਂ ਅੱਜ ਪ੍ਰੇਮ ਸਿੰਘ ਚੰਦੂ ਮੈਰਾ ਤਾਂ ਗੁਰਪ੍ਰਤਾ ਸਿੰਘ ਵਿਡਾਲਾ ਇੱਥੇ ਪਹੁੰਚੇ ਨੇ ਤੁਸੀਂ ਵੀ ਆਏ ਹੋ ਤਾਂ ਅੱਜ ਕੀ ਅਹਿਮ ਮੀਟਿੰਗ ਹੋਣੀ ਹੈ ਅੱਜ 11 ਵਜੇ ਮੀਟਿੰਗ ਆ ਸਾਡੀ ਇੱਥੇ ਅਵਰ ਸਰ ਸਾਹਿਬ ਚ ਤੇ ਉਹਦੇ ਚ ਬਾਕੀ ਫੈਸਲੇ ਹੋਣਗੇ ਅੱਜ ਤਾਂ ਜਿਹੜੇ ਇਹਨਾਂ ਨੂੰ ਸਜਾ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਤੇ ਪੰਜ ਸਿੰਘ ਸਾਹਿਬਾਂ ਨੇ ਲਾਈ ਸੀ ਉਹ ਸਜਾ ਨਾਲ ਸੰਪੂਰਨ ਕਰਕੇ ਅੱਜ ਇੱਥੇ ਦੇਖ ਕਰਾਈ ਆ 1100 ਦੀ 1100 ਰੁਪਏ ਦਾ ਇਹ ਇਹਨਾਂ ਨੇ ਇਹਦੇ ਵਿੱਚ ਗੋਲਕ ਚ ਪਾਇ ਲੰਗਰ ਵਾਸਤੇ ਹੋ ਨਾ ਨਾ ਤਮਸਤ ਕੋਣਗੇ ਉਸ ਤੋਂ ਬਾਅਦ 11 ਵਜੇ ਮੀਟਿੰਗ ਆ ਤੇ ਮੀਟਿੰਗ ਤੋਂ ਬਾਅਦ ਫੈਸਲਾ ਲੈ ਕੇ ਦੱਸਾਂਗੇ ਕੀ ਹੋਣਾ ਕੀ ਲੱਗਦਾ ਕਿ ਅੱਜ ਜੋ ਸੁਧਾਰ ਲਹਿਰ ਜੋ ਤੁਸੀਂ ਸ਼ੁਰੂ ਕੀਤੀ ਸੀ ਕਿ ਜਦੋਂ ਆਵਾਜ਼ ਚੱਕੀ ਸੀਗੀ ਕਹਿ ਲਿਆ ਕਿ ਜੋ ਬੇਅਦਬੀਆਂ ਦੇ ਦੋਸ਼ੀ ਨੇ ਉਹਨਾਂ ਨੂੰ ਇੱਥੇ ਆਣਾ ਚਾਹੀਦਾ ਆਪਣੀ ਕਬੂਲਣੀ ਚਾਹੀਦੀ ਆ ਤਾਂ ਉਹ ਸਭ ਕੁਝ ਉਦਾ ਹੀ ਹੋਇਆ ਤਾਂ ਹੁਣ ਕੀ ਸੁਧਾਰ ਲਹਿਰ ਨੂੰ ਅੱਜ ਮੀਟਿੰਗ ਕਰਕੇ ਕੀ ਇਸ ਨੂੰ ਖਤਮ ਕੀਤਾ ਜਾਊਗਾ ਕੁਝ ਘੰਟੇ ਥੱਲੇ ਜਿਹੜੇ ਇਕੱਠੇ ਨਹੀਂ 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 ਵੇਖੋ ਕੋਈ ਨਹੀਂ ਆਜੇ ਕੋਈ ਗੱਲ ਨਹੀਂ ਹੈਗੀ ਅਜੇ ਜਿਹੜੀ ਸੁਧਾਰ ਲਹਿਰ ਆ ਵੇਖੋ ਉਹ ਇਸ ਕਰਕੇ ਹੀ ਭਿਜੜ ਕਾਲੀ ਦਾ ਚ ਨਿਗਾਰਾ ਉਹਦੇ ਕਰਕੇ ਇਹ ਸਿਹਾਰ ਲਾਈਨ ਬਣੀ ਸੀ ਅਜੇ ਜਿਹੜੀ ਆ ਪ੍ਰਤੀ ਹੋਣੀ ਆ ਕਾਲੀ ਦਲ ਦੀ ਸੱਤ ਮੈਂਬਰ ਦੀ ਕਮੇਟੀ ਵੀ ਬਣੀ ਆ ਤੋਂ ਪ੍ਰਤੀ ਕਰੂਗੀ ਉਸ ਤੋਂ ਬਾਅਦ ਜਿਹੜੀਆਂ ਬਾਕੀ ਸਾਰੀਆਂ ਗੱਲਾਂ ਜੀ